ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਫੇਸਬੁੱਕ ਤੇ ਕਈ ਕਹਿੰਦੇ ਹਨ ਕਿ ਰੱਬ ਨਹੀਂ ਹੈ, ਜੇ ਰੱਬ ਹੋਵੇ ਤਾਂ ਦਿਸੇ ਨਾ। ਹੈਰਾਨ ਦੀ ਗੱਲ ਹੈ ਕਿ ਇੰਨੇ ਸੰਤ ਮਹਾਂਪੁਰਸ਼, ਗਿਆਨੀ ਧਿਆਨੀ, ਬ੍ਰਹਮ ਗਿਆਨੀ, ਕਿਸੇ ਨੇ ਵੀ ਜਵਾਬ ਨਹੀਂ ਦਿੱਤਾ ਕਿ ਭਾਈ ਰੱਬ ਦੇਖਣ ਵਾਲੀ ਚੀਜ਼ ਨਹੀਂ, ਉਹ ਸਮਝਣ ਵਾਲੀ ਚੀਜ਼ ਹੈ। ਜੇ ਰੱਬ ਨਹੀਂ ਹੈ ਤਾਂ ਦੱਸੋ ਕਿ ਹਰਨਾਕਸ਼ ਨੂੰ ਕਿਸ ਨੇ ਮਾਰਿਆ ਤੇ ਪ੍ਰਹਲਾਦ ਦੀ ਰੱਖਿਆ ਕੀਤੀ, ਫਿਰ ਦਰੋਪਦੀ ਦੀ ਲਾਜ ਰੱਖੀ, ਨਾਮਦੇਵ ਦੀ ਛਪਰੀ ਬਣਾਈ। ਅਨੇਕਾਂ ਹੀ ਮਿਸਾਲਾਂ ਨੇ ਬਾਣੀ ਦੇ ਵਿੱਚ। ਜੋ ਕਹਿੰਦੇ ਨੇ ਰੱਬ ਨਹੀਂ ਹੈ, ਦੱਸਣ ਜੇ ਸੂਰਜ ਨਾ ਚੜ੍ਹੇ ਫਿਰ ਕੀ ਹੋਊਗਾ? ਮੰਨ ਲਓ ਜੇ ਪਾਣੀ ਨਾ ਹੋਵੇ ਫਿਰ ਕੀ ਬਣੂਗਾ? ਜੇ ਆਕਸੀਜਨ ਹਵਾ ਹੀ ਨਾ ਹੋਵੇ ਤੇ ਫਿਰ ਤਾਂ ਇੱਕ ਸਾਹ ਵੀ ਨਹੀਂ ਆਉਣਾ। ਤੇ ਅਜੇ ਪਰਮਾਤਮਾ ਦੀ ਸ਼ੱਕ ਏ। ਚੰਦ ਸੂਰਜ ਦੋਏ ਦੀਵੇ, ਬਾਣੀ 'ਚ ਲਿਖਿਆ। ਉਹ ਜੇ ਚੰਦ ਤੇ ਸੂਰਜ ਦੀਵੇ ਨੇ ਤੇ ਉਹਨਾਂ ਦੇ ਦੀਵਿਆਂ ਦਾ ਮਾਲਕ ਉਹ ਆਪ ਕਿੱਡਾ ਕੁ ਹੋਊਗਾ, ਜਿਹਦੇ ਅਰਬਾਂ ਖਰਬਾਂ ਬਿਲੀਅਨ ਮਿਲੀਅਨ ਕੋਈ ਪਤਾ ਹੀ ਨਹੀਂ। ਵਿਗਿਆਨ ਖੁਦ ਮੰਨਦਾ ਕਿ ਇੰਨੇ ਸੂਰਜ ਨੇ ਤੇ ਉਹਨਾਂ ਦਾ ਮਾਲਕ ਕਿੱਡਾ ਕੁ ਹੋਊਗਾ। ਮਹਾਰਾਜ ਆਪਾਂ ਨੂੰ ਬਾਣੀ ਦੇ ਵਿੱਚ ਸਮਝਾਉਂਦੇ ਆ, ਜੇਵਡ ਆਪ ਤੇਵਡ ਤੇਰੀ ਦਾਤ। ਉਹ ਜਿੱਡਾ ਵੱਡਾ ਆਪ ਆ, ਓਡੇ ਓਡੇ ਉਹਦੇ ਕੰਮ ਨੇ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਤੇ ਐਡੀ ਵੱਡੀ ਉਹਨੇ ਰਾਤ ਕੀਤੀ ਏ, ਕੋਈ ਮਾਈ ਦਾ ਲਾਲ ਰੋਕ ਕੇ ਦਿਖਾਓ ਵੀ ਰਾਤ ਨਹੀਂ ਪੈਣ ਦੇਣੀ। ਕੋਈ ਕਹੋ ਮੈਂ ਦਿਨ ਨਹੀਂ ਚੜ੍ਹਨ ਦੇਣਾ। ਮਹਾਰਾਜ ਕਹਿੰਦੇ ਨੇ ਉਹ ਐਡਾ ਵੱਡਾ ਏ, ਉਹ ਓਡੇ ਵੱਡੇ ਉਹਦੇ ਕੰਮ ਨੇ। ਜੇ ਉਹਨੂੰ ਦੇਖਣਾ ਹੋਵੇ, ਮਹਾਰਾਜ ਕਹਿੰਦੇ ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਤੇ ਫਿਰ ਮਹਾਰਾਜ ਇਹ ਵੀ ਕਹਿੰਦੇ ਨੇ, ਪਿਤਾ ਕਾ ਜਨਮ ਕੇ ਜਾਣੇ ਪੂਤ। ਜੋ ਕਹਿੰਦਾ ਕਿ ਰੱਬ ਦਿਖਦਾ ਨਹੀਂ, ਜਿਵੇਂ ਬਿਜਲੀ ਦੇ ਵਿੱਚ ਬਿਜਲੀ ਦੀ ਤਾਰ ਦੇ ਵਿੱਚ ਕਰੰਟ ਹੁੰਦਾ, ਚੁੰਬਕ ਦੇ ਵਿੱਚ ਖਿੱਚ ਹੁੰਦੀ ਏ, ਹਵਾ ਚੱਲਦੀ ਏ, ਸੱਟ ਲੱਗਦੀ ਏ, ਦਿਖਦਾ ਕੁਛ ਨਹੀਂ, ਮਹਿਸੂਸ ਹੁੰਦਾ। ਇਸੇ ਤਰ੍ਹਾਂ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ ਕਿ ਉਹ ਪਰਮਾਤਮਾ ਇਸੇ ਤਰ੍ਹਾਂ ਹੈ, ਉਹ ਦਿਖਦਾ ਨਹੀਂ। ਜਿਵੇਂ ਦੁੱਧ ਦੇ ਵਿੱਚ, ਪਾਣੀ ਦੇ ਵਿੱਚ, ਦਹੀਂ ਦੇ ਵਿੱਚ ਕੀਟਾਣੂ ਹੁੰਦੇ ਨੇ, ਉਹ ਖੁਰਦਬੀਨ ਦੇ ਨਾਲ ਦੇਖੇ ਜਾ ਸਕਦੇ ਆ। ਇਸੇ ਤਰ੍ਹਾਂ ਪਰਮਾਤਮਾ ਨੂੰ ਵੀ ਦੇਖਣ ਦੀ ਖਾਤਰ ਅੱਖ ਬਣਾਉਣੀ ਪੈਂਦੀ ਆ। ਜਿਹੜੇ ਪਰਮਾਤਮਾ ਦੇ ਸੂਰਜ ਦੀ ਰੋਸ਼ਨੀ ਇੱਕ ਸਕਿੰਟ ਦੇ ਵਿੱਚ ਤਿੰਨ ਲੱਖ ਕਿਲੋਮੀਟਰ ਜਾਂਦੀ ਆ, ਤਿੰਨ ਲੱਖ ਕਿਲੋਮੀਟਰ। ਤੇ ਉਹ ਤਿੰਨ ਲੱਖ ਕਿਲੋਮੀਟਰ ਸੂਰਜ ਦੀ ਰੋਸ਼ਨੀ ਜਾਂਦੀ ਆ। ਜੇ ਆਪਾਂ ਨੂੰ ਇੱਕ ਪਿੰਡ ਦੇ ਵਿੱਚ, ਇੱਕ ਨਗਰ ਦੇ ਵਿੱਚ ਚਾਨਣ ਕਰਨਾ ਹੋਵੇ ਤਾਂ ਕਿੰਨਾ ਖਰਚਾ ਆਉਂਦਾ, ਤੇ ਉੱਥੇ ਹੁਣ ਬਾਪੂ ਕੋਲੇ ਪਾਉਂਦਾ। ਜੁਗੜੇ ਬੀਤ ਗਏ ਤੇ ਖਾ ਕੇ ਅਠਾਰਾਂ ਰੋਟੀਆਂ ਕਹਿ ਦਿੰਦੇ ਨੇ ਉੱਠ ਕੇ ਜੀ ਰੱਬ ਨਹੀਂ, ਰੱਬ ਕਿਹਨੇ ਦੇਖਿਆ? ਇਸੇ ਤਰ੍ਹਾਂ ਰੱਬ ਦੇਖਣ ਵਾਲੀ ਚੀਜ਼ ਨਹੀਂ ਹੈਗੀ। ਮਹਾਰਾਜ ਇਹ ਕਹਿੰਦੇ ਨੇ ਉਹਦੇ ਸੂਰਜ ਦੇ ਵੱਲ ਨਹੀਂ ਦੇਖਿਆ ਜਾ ਸਕਦਾ, ਐਡੀ ਦੂਰ ਤੱਕ ਉਹਦੀ ਰੋਸ਼ਨੀ ਆ। ਇੰਨੇ ਸੂਰਜ ਖੰਡਾਂ ਬ੍ਰਹਮੰਡਾਂ ਦਾ ਮਾਲਕ ਆ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਉਹ ਇੰਨੇ ਉਹਦੇ ਖੰਡ ਬ੍ਰਹਮੰਡ ਨੇ ਤੇ ਬੰਦਾ ਉਹਨੂੰ ਇੱਕ ਮਾਮੂਲੀ ਗੱਲ ਸਮਝਦਾ। ਜਿਵੇਂ ਬਾਣੀ ਜਿਹਦੇ ਵਿੱਚ ਲਿਖਿਆ, ਲੋਗਨ ਰਾਮ ਖਿਲੌਣਾ ਜਾਣਾ, ਤੇ ਲੋਕਾਂ ਨੇ ਤਾਂ ਰੱਬ ਨੂੰ ਖਿਲੌਣਾ ਹੀ ਸਮਝਿਆ ਹੋਇਆ। ਸੋ ਇਸ ਕਰਕੇ ਬੇਨਤੀ ਕਰਦੇ ਹਾਂ, ਕੋਈ ਇਹੋ ਜਿਹੀ ਚੀਜ਼ ਦਿਖਾਵੇ ਜੋ ਕਹਿੰਦਾ ਕਿ ਰੱਬ ਨਹੀਂ ਹੈ। ਬਿਨਾਂ ਬਣਾਉਣ ਤੋਂ ਕੋਈ ਚੀਜ਼ ਬਣੀ ਹੋਵੇ, ਬਿਨਾਂ ਚਲਾਉਣ ਤੋਂ ਕੋਈ ਚੀਜ਼ ਚੱਲਦੀ ਹੋਵੇ। ਇਹਨਾਂ ਨੂੰ ਜੁਗੜੇ ਬੀਤ ਗਏ, ਖੰਡਾਂ ਬ੍ਰਹਮੰਡਾਂ ਨੂੰ ਕਿੰਨੀਆਂ ਗਲੈਕਸੀਆਂ ਘੁੰਮਦੀਆਂ ਫਿਰਦੀਆਂ ਨੇ, ਕੋਈ ਪਰਮਾਤਮਾ ਦੇ ਕੰਮ ਕੀਤਿਆਂ ਦਾ ਕੋਈ ਅੰਤ ਹੀ ਨਹੀਂ। ਜਿਹੜੇ ਇਹ ਗੱਲ ਕਹਿੰਦੇ ਨੇ, ਜਾਂ ਤਾਂ ਉਹਨਾਂ ਨੇ ਬਾਣੀ ਪੜ੍ਹੀ ਨਹੀਂ ਤੇ ਜਾਂ ਸੁਣੀ ਨਹੀਂ। ਤੇ ਜੇ ਉਹਨਾਂ ਨੂੰ ਕੋਈ ਪਰਮਾਤਮਾ ਦੇ ਬਾਰੇ ਸ਼ੱਕ ਹੋਵੇ, ਜੇ ਕਿਸੇ ਹੋਰ ਨੂੰ ਵੀ ਸ਼ੱਕ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਲਵੇ, ਆ ਭਾਈ ਬਾਲਾ ਜੀ ਸੰਧੂ ਦੇ ਅਸਥਾਨ ਤੇ ਆ ਜਾਵੇ, ਉਹਨੂੰ ਗੁਰਬਾਣੀ ਦੇ ਵਿੱਚੋਂ ਸਾਰਾ ਬਿਲਕੁਲ ਹੀ ਚਾਨਣ ਕਰਾ ਦਿਆਂਗੇ। ਤੇ ਉਹਨੂੰ ਅੱਗੇ ਤੇ ਪਿੱਛੋਂ ਜੇ ਉਹ ਕਹਿੰਦਾ ਮੈਂ ਰੱਬ ਨਹੀਂ ਦੇਖਿਆ, ਤੇ ਉਹਨੂੰ ਰੱਬ ਦਿਖਾ ਦਿਆਂਗੇ, ਉਹ ਸਾਡੇ ਕੋਲੇ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।